ਸਰ, ਇੱਧਰ ਨੂੰ ਕਰੋ।
ਆਹ ਵੇਖੋ ਜੀ।
ਬਾਈਬਲਾਂ।
ਇੱਕ ਆਹ ਗੱਡੀ ਆ, ਹੁਣੇ ਨੇ ਸਾਡੇ ਕੋਲ ਨਾਕੇ ਤੋਂ ਇਹਨਾਂ ਭਜਾਈ ਆ। ਇਹਨਾਂ ਦਾ ਪਿੱਛਾ ਕਰਕੇ ਉਹਨਾਂ ਨੂੰ ਫੜਿਆ। ਆ ਪਵਿੱਤਰ ਯਿਸੂ ਮਸੀਹ ਦੀਆਂ ਬਾਈਬਲਾਂ, ਯਿਸੂ ਮਸੀਹ ਦੇ ਅਵਤਾਰ ਦੀ ਆ ਪੋਸਟਰ, ਇਹਨੇ ਆਪਣੀਆਂ ਜੁੱਤੀਆਂ ਤੇ ਰੱਖੇ ਆ ਜੀ ਇਹ ਪਾਸਟਰ ਨੇ। ਆ ਜੁੱਤੀਆਂ ਵਿਖਾਓ।
ਸਾਰੇ ਮੁੰਡਿਆਂ ਕੋਲ ਬਹੁਤ ਇੱਧਰ ਮਾੜਾ ਕੰਮ
ਲਾਗੇ ਕਰਕੇ ਵਿਖਾਓ ਆ ਜੁੱਤੀਆਂ। ਆ ਜੁੱਤੀਆਂ ਤੇ ਆ ਪਾਸਟਰ ਆ ਜੇ।
ਦਿਖਾ ਤੂੰ।
ਆ ਤੁਹਾਡੇ ਇਹ ਪਾਸਟਰ ਸਾਹਿਬ ਦੀ ਕਰਤੂਤ ਆ ਜੇ।
ਹਾਂਜੀ, ਆਹ ਬੰਦੇ ਵੇਖੋ ਕਿੱਦਾਂ ਦੇ।
ਇਹ ਨਰੂਲਾ ਸਾਹਿਬ ਦੀ ਫੋਟੋ ਆ ਜਿਹੜੀ ਇਹਨੇ ਪੈਰਾਂ ਤੇ ਜੁੱਤੀਆਂ ਤੇ ਰੱਖੀ ਆ। ਇਹਦੇ ਬਾਰੇ ਵੱਖਰੀ ਪ੍ਰੈਸ ਮੀਟਿੰਗ ਐਸਐਸਪੀ ਸਾਹਿਬ ਕਰਨਗੇ।
ਹਾਂਜੀ, ਹਾਂਜੀ।
ਆ ਉਹਨੂੰ ਫੜ ਕੇ ਰੱਖੋ ਉਹਨੂੰ। ਤੇਰਾ ਜੀਣਾ ਹਰਾਮ ਕਰਤਾ, ਤੂੰ ਵੀ ਯਾਦ ਕਰੇਗਾ। ਆਹ ਬਾਈਬਲ ਇੱਥੇ ਰੱਖ ਦੋ।
ਬਾਈਬਲ ਰੱਖ ਦੇ, ਬਾਈਬਲ ਰੱਖ।
ਬਾਈਬਲ ਰੱਖ ਦੋ।
ਬਾਈਬਲ
ਉੱਥੇ ਬਹਿ ਜਾ।
ਸਾਈਡ ਹੋ ਜਾਓ ਭਾਜੀ, ਸਾਈਡ ਹੋ ਜਾਓ।
ਓਏ ਇੱਧਰ ਆ, ਵੀਡੀਓ
ਸਾਈਡ ਹੋ ਜਾਓ ਯਾਰ, ਸਾਈਡ ਹੋ ਜਾਓ, ਸਾਈਡ ਹੋ ਜਾਓ। ਆ ਮੇਰੇ ਕੋਲ ਆ, ਬਾਬੇ
ਬਾਬੇ ਦੇ ਨੂੰ ਲੈ ਗਿਆ।
ਬਾਈਬਲਾਂ ਰੱਖੀਆਂ ਤੁਸੀਂ ਯਾਰ ਭਾਜੀ। ਆ ਗੱਡੀ ਐਡੀ ਸ਼ੌਕ ਦੀ ਖੜੀ ਨਾ।
ਖਿਲਾਰ ਤੇ ਲਓ ਬਾਈਬਲ, ਤੁਸੀਂ ਜੁੱਤੀਆਂ 'ਚ ਰੱਖੀ।
ਹਾਂ। ਤੁਸੀਂ ਗੱਡੀ ਐਡੀ
ਤੁਸੀਂ ਓਦਾਂ ਕਹਿੰਦੇ ਮਹਾਰਾਜ ਨੂੰ ਮੰਨਣ ਵਾਲੇ, ਤੁਸੀਂ ਇੱਧਰ ਛਿੱਤਰਾਂ ਦੇ ਵਿੱਚ ਬਾਈਬਲ ਰੱਖੀ ਹੈ।
ਓਏ ਅਸੀਂ ਆਪਾਂ ਵੀ ਕ੍ਰਿਸਚਨ ਵਾਂ। ਅਸੀਂ ਵੀ
ਹੈਂ?
ਮੇਰਾ ਅਮਰ ਪ੍ਰਤਾਪ। ਹੋਇਆ ਸਰ ਇੱਦਾਂ ਕਿ ਐਸਐਚਓ ਸਾਹਿਬ ਨੇ ਨਾਕਾ ਲਾਇਆ ਸੀਗਾ ਤੇ ਮੈਨੂੰ ਇਹਨਾਂ ਹੱਥ ਦਿੱਤਾ ਤੇ ਮੈਨੂੰ ਪਤਾ ਨਹੀਂ ਲੱਗਾ ਵੀ ਮੇਰੇ ਪਿੱਛੇ ਆ ਰਹੇ ਆ ਜਾਂ ਖਿਲਾਰਿਆ। ਫਿਰ ਅੱਗੇ ਜਾ ਕੇ ਜਦੋਂ ਇਹਨਾਂ ਖਿਲਾਰਿਆ ਵਾ, ਅਸੀਂ ਖਲੋ ਗਏ ਹਾਂ ਤੇ ਇਹਨਾਂ ਗੱਡੀ ਦੀ ਚੈਕਿੰਗ ਕੀਤੀ ਫੁੱਲ। ਤੇ ਜਦੋਂ ਚੈਕਿੰਗ ਕਰਨ ਦੇ ਦੌਰਾਨ ਪਿੱਛੇ ਕਿੱਟ ਪਈ ਸੀਗੀ ਮੇਰੀ ਡਿੱਗੀ 'ਚ ਤੇ ਉਹ ਲੜਕੇ ਸੀਗੇ ਨਾਲ ਮੇਰੇ ਤੇ ਉਹਨਾਂ ਨੂੰ ਮੈਂ ਛੱਡ ਕੇ ਆ ਰਿਹਾ ਸੀਗਾ। ਔਰ ਉਹ ਲੜਕਿਆਂ ਨੇ ਮੈਨੂੰ ਦੱਸਿਆ ਨਹੀਂ, ਉਹਨਾਂ ਚੁੱਕ ਕੇ ਤੇ ਕਿੱਟ ਪਿੱਛੇ ਰੱਖਤੀ ਤੇ ਉਹ ਕਿੱਟ ਦੇ ਵਿੱਚ ਬਾਈਬਲ ਸੀਗੀ ਤੇ ਉਹ ਉਸ ਚੀਜ਼ ਦਾ ਮੇਰੇ ਬਾਰੇ ਮਾਈਂਡ 'ਚ ਖਿਆਲ ਨਹੀਂ ਸੀਗਾ ਹੈਗਾ। ਉਹ ਜਦੋਂ ਐਸਐਚਓ ਸਾਹਿਬ ਨੇ ਖਿਲਾਰਿਆ, ਉਹ ਜਦੋਂ ਚੈੱਕ ਕੀਤਾ, ਜਦੋਂ ਵਿੱਚ ਬਾਈਬਲ ਸੀਗਾ। ਤੇ ਐਕਚੁਅਲ 'ਚ ਮੈਂ ਕੰਮ ਤੋਂ ਆ ਰਿਹਾ ਸੀਗਾ, ਅਸੀਂ ਕੰਮ ਵੀ ਕਰਦੇ ਹਾਂ ਤੇ ਮੈਂ ਕੰਮ ਤੋਂ ਆ ਰਿਹਾ ਸੀਗਾ ਤੇ ਨਾਲ ਹੀ ਸਾਡਾ ਮੈਂ ਜਿੰਮ 'ਚ ਜਾ ਰਿਹਾ ਸੀਗਾ ਤੇ ਉਹਦੇ ਵਿੱਚ ਸੀਗੀ, ਲੜਕਿਆਂ ਨੂੰ ਨਹੀਂ ਸੀਗਾ ਪਤਾ ਕਿ ਪਿੱਛੇ ਕਿੱਟ ਦੇ ਵਿੱਚ ਬਾਈਬਲ ਆ, ਉਹਨਾਂ ਚੁੱਕ ਕੇ ਪਿੱਛੇ ਰੱਖਤੀ ਸੀਗੀ। ਹਾਂਜੀ।
ਸਪੈਸ਼ਲ ਨਾਕਾਬੰਦੀ ਕੀਤੀ ਸੀ ਜਲੰਧਰ ਰੋਡ ਤੇ ਨਜ਼ਦੀਕ ਸਰਕਾਰੀ ਹਸਪੀਟਲ। ਉੱਥੇ ਇੱਕ ਗੱਡੀ ਨੇ ਕਾਲੀਆਂ ਫਿਲਮਾਂ ਲਾਈਆਂ ਸੀ ਤੇ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ। PB 18 J 0026, ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਇਹਨੇ ਗੱਡੀ ਭਜਾ ਲਈ। ਚਲੋ, ਇਹਦਾ ਪਿੱਛਾ ਕਰਕੇ ਇਹਨੂੰ ਫੜ ਕੇ ਤੇ ਉਹਦੀ ਜਿਹੜੀ ਬਣਦੀ ਕਾਰਵਾਈ, ਉਹਨੂੰ ਬੰਦ ਕਰਤਾ ਗੱਡੀ ਨੂੰ ਜੀ। 207 ਮੋਟਰ ਵਹੀਕਲ ਐਕਟ ਲਾ ਕੇ ਆਰਟੀਓ ਸਾਹਿਬ ਨੂੰ ਭੇਜ ਦਿੱਤਾ ਜਾਊਗਾ ਸਵੇਰੇ।
ਇੱਕ ਤੁਹਾਡੀ ਤੇਜ਼ੀ ਨਾਲ ਵੀਡੀਓ ਵਾਇਰਲ ਹੋ ਰਹੀ ਜਿਸ 'ਚ ਤੁਸੀਂ
ਠੀਕ ਆ, ਮੈਨੂੰ ਤੇ ਪਛਾਣ ਨਹੀਂ ਜਾਂਦੀ। ਉਹ ਤਾਂ ਫਿਰ ਲੋਕਾਂ ਨੇ ਦੱਸਿਆ ਵੀ ਪਵਿੱਤਰ ਬਾਈਬਲ ਹੈ ਤੇ ਨਰੂਲਾ ਸਾਹਿਬ ਦੀ ਫੋਟੋ ਹੀ। ਉਹ ਇਹਨਾਂ ਦੇ ਧਰਮ ਦੀ ਗੱਲ ਹੈ, ਇਹਨਾਂ ਦੇ ਵੱਡੇ ਪਾਸਟਰ ਬੁਲਾ ਕੇ ਇਹਨਾਂ ਨੂੰ ਸਮਝਾਉਣਗੇ ਵੀ ਇਹ ਜਿਹੜੀ ਗੱਲ ਹੈ ਨਹੀਂ ਕਰਨੀ ਚਾਹੀਦੀ।
ਉਹ ਕਿੱਥੋਂ, ਕਿਹੜੇ ਹਾਲਤ 'ਚ ਸੀਗੇ ਉਹ?
ਉਹ ਪਿੱਛੇ ਡਿੱਗੀ 'ਚ ਪਏ ਸੀਗੇ। ਉਹ ਫਿਰ ਇਹਨਾਂ ਦੇ ਧਰਮ ਦੀਆਂ ਗੱਲਾਂ ਨੇ। ਵੇਖੋ, ਅਸੀਂ ਕਿਸੇ ਦੇ ਧਰਮ ਬਾਰੇ ਕੋਈ ਮਾੜਾ ਨਹੀਂ ਚੰਗਾ ਬੋਲਦੇ। ਜੋ ਵੀ ਇਹਨਾਂ ਦੇ ਮਤਲਬ ਸੀਨੀਅਰ ਮੈਂਬਰਸ਼ਿਪ ਟੀਮ ਹੈ, ਉਹ ਇਹਨਾਂ ਤੇ ਆਪੇ ਐਕਸ਼ਨ ਕਰੇਗੀ ਕੋਈ। ਡਿੱਗੀ 'ਚ ਹੋਰ ਸਮਾਨ ਪਿਆ ਸੀ ਤੇ ਨਾਲ ਇੱਕ ਬੈਗ ਦੇ ਵਿੱਚ ਬਾਈਬਲ ਪਈ ਸੀ ਤੇ ਨਰੂਲਾ ਸਾਹਿਬ ਦੀ ਫੋਟੋ ਸੀ।